ਜ਼ਿਲ੍ਹਾ ਫ਼ਰੀਦਕੋਟ ਦੇ ਕੋਟਕਪੂਰਾ ਦੇ ਵਿੱਚ ਨਗਰ ਕੌਂਸਲ ਅਤੇ ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਸ਼ਹਿਰ ਦੇ ਵਿੱਚ ਅਵਾਰਾ ਪਸ਼ੂਆਂ ਦੀ ਭਰਮਾਰ ਹੈ, ਜਿਸ ਕਾਰਨ ਸ਼ਹਿਰ 'ਚ ਵੱਖ-ਵੱਖ ਥਾਵਾਂ ਤੇ ਅਵਾਰਾ ਪਸ਼ੂ ਘੁੰਮਦੇ ਰਹਿੰਦੇ ਨੇ, ਜਿਸ ਕਾਰਨ ਲੋਕਾਂ ਦਾ ਬਾਹਰ ਨਿਕਲਣਾ ਵੀ ਮੁਸ਼ਕਿਲ ਹੋ ਜਾਂਦਾ ਹੈ। ਸ਼ਹਿਰ ਦੇ ਮੁਹੱਲਿਆਂ ਅਤੇ ਬਾਜ਼ਾਰਾਂ ਵਿੱਚ ਬੇਸਹਾਰਾ ਸਾਨ੍ਹਾਂ ਨੇ ਦਹਿਸ਼ਤ ਪੈਦਾ ਕੀਤੀ ਹੋਈ ਹੈ। ਇਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਕਈ ਲੋਕ ਹਾਦਸੇ ਦਾ ਸ਼ਿਕਾਰ ਵੀ ਹੋ ਚੁੱਕੇ ਨੇ, ਪਰ ਇਸ ਦੇ ਬਾਵਜੂਦ ਨਗਰ ਕੌਂਸਲ ਅਤੇ ਪ੍ਰਸ਼ਾਸਨ ਨੇ ਕੋਈ ਸਬਕ ਨਹੀਂ ਸਿੱਖਿਆ। ਹੈਰਾਨੀ ਦੀ ਗੱਲ ਹੈ ਕਿ ਇਹਨਾਂ ਅਵਾਰਾ ਪਸ਼ੂਆਂ ਨੂੰ ਫੜਨ ਦੇ ਲਈ ਨਗਰ ਕੌਂਸਲ ਦੇ ਕੋਲ ਆਪਣਾ ਕੋਈ ਵੀ ਵਾਹਨ ਨਹੀਂ ਹੈ।
ਇੱਕ ਗੰਭੀਰ ਵਿਸ਼ਾ, ਅਸੀਂ ਇੱਥੇ ਵਰਕ ਕਰ ਰਹੇ ਹਾਂ। ਸਾਡੇ ਕੁਝ ਜਿਹੜੇ ਸੀਗੇ ਕੌਂਸਲਰ ਸਾਹਿਬਾਨ ਨੂੰ ਲਵਾਇਆ ਸੀਗਾ ਵੀ ਗੋਲੇ ਵਾਲਾ ਗਊਸ਼ਾਲਾ ਜਿਹੜੀ ਹੈਗੀ ਆ ਵੀ ਉਹ ਅੱਛੀ ਤਰ੍ਹਾਂ ਪ੍ਰਬੰਧ ਨਹੀਂ ਹੈਗੇ ਉੱਥੇ ਜਿੱਥੇ ਅਸੀਂ ਭੇਜਣਾ ਚਾਹੁੰਦੇ ਸੀਗੇ, ਪਰੰਤੂ ਪ੍ਰਧਾਨ ਜੀ ਖੁਦ ਜਾ ਕੇ ਉਹਨੂੰ ਦੇਖ ਆਏ ਆ ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਅੱਛੇ ਪ੍ਰਬੰਧ ਆ ਉੱਥੇ, ਤੇ ਅਸੀਂ ਜਿਹੜਾ ਹੈਗਾ ਜਲਦੀ ਅਸੀਂ ਕਾਊ ਕੈਚਰ ਆਪਦਾ ਵੀ ਖਰੀਦ ਕਰ ਰਹੇ ਹਾਂ, ਪਰ ਉਸ ਤੋਂ ਪਹਿਲਾਂ ਅਸੀਂ ਕਿਸੇ ਕਮੇਟੀ ਤੋਂ ਮੰਗ ਰਹੇ ਹਾਂ ਕਾਊ ਕੈਚਰ ਲੈ ਕੇ ਤੇ ਇਹਨੂੰ ਜਲਦੀ 2, 4, 5 ਦਿਨਾਂ ਦੇ ਵਿੱਚ ਵਿੱਚ ਹੀ ਅਸੀਂ ਪਸ਼ੂ।
ਬਲਦੇਵ ਸਿੰਘ ਬਿੱਟੂ ਜੀ।
ਹਾਂਜੀ ਬਿੱਟੂ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਇਹ ਜਿਹੜੇ ਅਵਾਰਾ ਪਸ਼ੂ ਹੈ ਇਹਨਾਂ ਨੂੰ ਗਊਸ਼ਾਲਾ ਦੇ ਵਿੱਚ ਛੱਡ ਕੇ ਆਉਣਾ ਚਾਹੀਦਾ। ਇੱਕ ਇਹਨਾਂ ਦਾ ਪ੍ਰਸ਼ਾਸਨ ਨੂੰ ਇਹਨਾਂ ਵਾਸਤੇ ਬੰਦੇ ਰੱਖਣੇ ਚਾਹੀਦੇ ਜਿਹੜੇ ਪਿੰਡਾਂ ਚੋਂ ਟਰਾਲੀਆਂ ਤੇ ਇੱਥੇ ਛੱਡ ਜਾਂਦੇ ਆ, ਉਹ ਖਾਸ ਕਰਕੇ ਛੱਡ ਕੇ ਹੀ ਇੱਧਰ ਦਾਣਾ ਮੰਡੀ ਦੇ ਵਿੱਚ ਜਾਂਦੇ ਆ, ਕਿਉਂਕਿ ਇੱਧਰ ਥੋੜਾ ਜਿਹਾ ਉਹਨਾਂ ਨੂੰ ਛੱਡਣਾ ਆਸਾਨ ਰਹਿੰਦਾ, ਨਿਗਾਹ ਤੋਂ ਪਾਸੇ ਜਗ੍ਹਾ ਰਹਿ ਜਾਂਦੀ ਹੈ। ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਦੇ ਵਾਸਤੇ ਗਊਸ਼ਾਲਾ ਦੇ ਵਿੱਚ ਇਹਨਾਂ ਨੂੰ ਕਿਤੇ ਰੱਖਣ, ਕਿਉਂਕਿ ਅਸੀਂ ਕਾਓ ਟੈਕਸ ਵੀ ਦਿੰਦੇ ਆ। ਜਦੋਂ ਟੈਕਸ ਲੈਂਦੀ ਆ ਗਊਸ਼ਾਲਾ ਨੂੰ, ਜਦੋਂ ਉਹਨਾਂ ਨੂੰ ਪੈਸਾ ਮਿਲਦਾ ਇਹਨਾਂ ਨੂੰ ਚਾਰਾ ਦੇਣ ਵਾਸਤੇ, ਸਭ ਕਾਸੇ ਵਾਸਤੇ, ਤੇ ਫਿਰ ਇਹਨਾਂ ਦੀ ਸਾਂਭ ਸੰਭਾਲ ਵੀ ਕਰਨੀ ਚਾਹੀਦੀ ਹੈ। ਇਹਨਾਂ ਦਾ ਪਬਲਿਕ ਨੂੰ ਬਹੁਤ ਵੱਡਾ ਨੁਕਸਾਨ ਹੈ, ਇਹਨਾਂ ਦੇ ਨਾਲ ਕਈ ਐਕਸੀਡੈਂਟ ਹੁੰਦੇ ਆ। ਪਿੱਛੇ ਜੇ ਮੈਂ ਦੇਖਿਆ ਇੱਕ ਬੰਦੇ ਦਾ ਮਰਡਰ ਹੀ ਕਰਤਾ ਇਹਨਾਂ ਨੇ, ਜਾਨੋਂ ਹੀ ਮਾਰ ਦਿੱਤਾ ਇਹਨਾਂ ਨੇ।
ਅੱਛਾ ਜੀ, ਬਾਬੂਰਾਮ
ਮੈਂ ਉਸੇ ਦੀ ਗੱਲ ਕਰ ਰਿਹਾ ਜੀ, ਉਹ ਇੱਕ ਕਤਲ ਹੀ ਸੀਗਾ ਜੀ। ਉਹ ਕਿਹਦੇ ਤੇ ਪਊਗਾ ਜੀ? ਅਵਾਰਾ ਪਸ਼ੂ ਸਹੀ ਮੈਨੇ ਤਾਂ ਜਿਹੜੇ ਜਿਨ੍ਹਾਂ ਦੀ ਜ਼ਿੰਮੇਵਾਰੀ ਹੈ ਪਸ਼ੂਆਂ ਨੂੰ ਕਿਤੇ ਗਊਸ਼ਾਲਾ ਵਗੈਰਾ 'ਚ ਰੱਖਣ ਦੀ, ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ।